ਹਾਂ ਵੀ ਦੋਸਤੋ, ਮੈਂ ਹੈ ਪੰਜਾਬੀ ਤੇ ਆਪਾਂ ਗੱਲ ਕਰਾਂਗੇ ਪੰਜਾਬੀ 'ਚ ਹੀ। ਤੇ ਦੋਸਤੋ, ਮੁੱਦਾ ਬੜਾ ਭਖਿਆ ਹੋਇਆ ਤੇ ਸਾਹਮਣੇ ਫੋਟੋ ਦੇਖੋ ਤੁਸੀਂ, ਇਹ ਆ Diljit DosanjhDosanjh। ਇਸ ਵਕਤ ਇਹਦੀ ਫਿਲਮ ਦਾ ਬੜਾ ਮੁੱਦਾ ਜਿਹੜਾ ਉਹ ਗਰਮ ਹੋਇਆ ਹੋਇਆ। ਤੁਸੀਂ ਫੋਟੋ ਦੇਖ ਸਕਦੇ ਆ, ਸਰਦਾਰ ਪੂਰਾ ਰੋਬ ਦੇ ਵਿੱਚ, ਤੇ ਪੋਸ਼ਾਕ ਦੇਖ ਸਕਦੇ ਹੋ ਕਿਹੜੀ ਪਾਈ ਆ ਇਹਦੇ। ਤੇ ਇਹਦਾ ਵਿਰੋਧ ਕੌਣ ਕਰ ਰਿਹਾ? ਆਹ ਬੰਦਾ, ਇਹਨੂੰ ਕਹਿੰਦੇ ਆ ਮਿੱਕਾ ਸਿੰਘ, ਪਰ ਸਿੰਘ ਨਾਂ ਬਦਨਾਮ ਇਹਨੇ ਕੀਤਾ, ਇਹਦਾ ਨਾਂ ਹੈਗਾ ਮਿੱਕਾ ਤਿੱਖਾ। ਤੇ ਹੁਣ ਦੂਜੀ ਫੋਟੋ ਦੇਖੋ, ਇਹ ਹੈਗਾ ਗੁਰੂ ਰੰਧਾਵਾ, ਜਿਹਨੇ ਅੱਜ ਤੱਕ ਕਦੇ ਪੰਜਾਬ ਦੇ ਹੱਕ 'ਚ ਕਦੇ ਗੱਲ ਹੀ ਨਹੀਂ ਕੀਤੀ, ਬਿਲਕੁਲ ਹੀ ਨਹੀਂ। ਤੇ ਤੀਜਾ ਜਿਹੜਾ ਹੈਗਾ ਉਹ ਹੈਗਾ ਕਬੂਤਰਬਾਜ਼। ਉਹ ਕੌਣ ਆ? ਆਹ ਦੇਖੋ, ਇਹਨੂੰ ਕਹਿੰਦੇ ਆ ਕਬੂਤਰਬਾਜ਼ ਦਲੇਰ ਮਹਿੰਦੀ, ਜਿਹੜਾ ਢੋਲਕੀਆਂ ਦੇ ਵਿੱਚ ਪਾਸਪੋਰਟ ਪਾ ਪਾ ਲੈ ਕੇ ਜਾਂਦਾ ਸੀ ਤੇ ਬੰਦੇ ਬਾਹਰ ਛੱਡਦੇ ਸੀ। ਪਹਿਲਾਂ ਆਪਾਂ ਗੱਲ ਕਰਦੇ ਮਿੱਕੇ ਦੀ। ਮਿੱਕਾ ਕਹਿੰਦਾ Diljit DosanjhDosanjh ਨੂੰ ਕਿ 15 ਕਰੋੜ ਦੀ ਫਿਲਮ ਆ, ਫੇਰ ਕੀ ਹੁੰਦਾ, ਕਿੱਡਾ ਨੁਕਸਾਨ ਹੋ ਜੂ, ਬੰਦ ਕਰ ਦੇ। ਕਿਉਂ, ਤੇਰੇ ਪੱਲਿਓਂ ਗਏ ਆ? 15 ਕਰੋੜ ਰੁਪਈਆ ਉਹਨੇ ਲਾ ਕੇ ਫਿਲਮ ਬਣਾਈ ਆ, ਤੂੰ ਚਾਚਾ ਲੱਗਦਾ? ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਜਵਾਬ ਦੇ, ਤੂੰ ਬੌਂਗਾ ਕਲਾਕਾਰ ਆ, ਆਵਾਜ਼ ਤੇਰੀ ਨਿਕਲਦੀ ਨਹੀਂ, ਅਗਾੜੀ ਪਛਾੜੀ ਹੈਂ। ਤੈਨੂੰ ਇੱਕ ਮੌਕਾ ਕੀ ਮਿਲ ਗਿਆ ਹਿੰਦੀ ਫਿਲਮਾਂ 'ਚ ਗਾਉਣ ਦਾ, ਤੇ ਤੂੰ ਆਪਦੇ ਆਪ ਨੂੰ ਵੱਡਾ ਡਰਨੇਕ ਹੀ ਸਮਝਣ ਲੱਗ ਗਿਆ। ਕਿੱਡਾ ਕੁ ਤੂੰ ਕਲਾਕਾਰ ਹੈਗਾ? ਤੇਰੇ ਤੋਂ ਸਾਡੇ ਜਿਹੜੇ ਪੰਜਾਬ ਦੇ ਕਲਾਕਾਰ ਆ ਉਹੀ ਬੜੇ ਉੱਚੇ ਆ। ਸਾਡੇ ਪੰਜਾਬੀ ਕਲਾਕਾਰ ਸਿੱਧੂ ਮੂਸੇਵਾਲਾ, ਬੱਬੂ ਮਾਨ, ਦਲਜੀਤ ਹੈਂ, ਇੱਥੇ ਭੈਣੀ ਵਾਲਾ ਖਾਨ ਹੋ ਗਿਆ ਹੈ, ਆਰਨੇਤ ਹੋ ਗਿਆ, ਲਾਭ ਹੀਰਾ ਹੋ ਗਿਆ ਹੈ, ਇੱਕ ਆਪਣੇ ਜਿਹੜਾ ਵੀਰ ਦਾ ਨਾਂ ਨਹੀਂ ਚੇਤੇ ਮੈਨੂੰ ਆਉਂਦਾ ਆ ਕੁੜੀਆਂ ਦੇ, ਤੇ ਉਹਦਾ ਬਹੁਤ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ। ਤੇਰਾ ਨਾਂ ਕਿੱਥੇ ਸੀ ਫਿਲਮਾਂ 'ਚ? ਇੱਕ ਦੋ ਗਾਣੇ ਕੀ ਮਿਲ ਗਏ ਤੈਨੂੰ? ਉਹ ਕਹਿੰਦੇ ਨਾ ਹੁੰਦੇ, ਉਹ ਕਾਂ ਬਨੇਰੇ ਤੇ ਬੈਠਾ ਹੀ ਚੰਗਾ ਲੱਗਦਾ, ਹਨਾ? ਤੇ ਇਹ ਨਹੀਂ ਹੁੰਦਾ ਵੀ ਸਭ ਕੁਝ ਹੀ ਉੱਡ ਜੇ। ਸ਼ਰਮ ਖਾਈ ਦੀ ਹੁੰਦੀ ਹੈ ਮਾੜੀ ਮੋਟੀ। ਆਖੇ ਜੀ ਦਲਜੀਤ ਨੂੰ ਮਾਫੀ ਮੰਗਣੀ ਚਾਹੀਦੀ। ਕਿਉਂ, ਤੂੰ ਚਾਚਾ ਲੱਗਦਾ? ਮਾਫੀ ਮੰਗੇ, ਕਾਹਦੀ ਮੰਗੇ? ਇਹ ਸਰਕਾਰਾਂ ਦੇ ਰੌਲੇ ਆ, ਪਾਕਿਸਤਾਨ ਤੇ ਇੰਡੀਆ ਦਾ ਸਰਕਾਰਾਂ ਦਾ ਰੌਲਾ, ਲੋਕਾਂ ਦਾ ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ। ਇਹ ਦੀਵਾਰ ਆ ਆਪਦੀ, ਇਹ ਆਪ ਸਰਕਾਰਾਂ ਨੇ ਆਪਦੀ ਸੁਰੱਖਿਆ ਵਾਸਤੇ ਲਾਈਆਂ ਹੋਈਆਂ ਹੈਂ। ਵੰਡਿਆ ਕੌਣ ਗਿਆ? ਪੰਜਾਬ। ਹਰ ਵਕਤ ਇਹ ਹੋਇਆ ਕਿਹਦੇ ਕਰਕੇ? ਤੁਹਾਡੇ ਲੋਕਾਂ ਕਰਕੇ।
ਤੁਸੀਂ ਚੇਤਾ ਕਰ, ਮੈਂ ਹੁਣ ਤੈਨੂੰ ਇੱਕ ਕੱਲੀ ਕੱਲੀ ਗੱਲ ਗਿਣਾਉਣ ਲੱਗਾ ਮਿੱਕੇ ਦੀ, ਕਿ ਇਸ ਮਿੱਕੇ ਨੇ ਆਹ ਦੇਖੋ ਰਾਖੀ ਸਾਵੰਤ ਨਾਲ ਕੀ ਕੀਤਾ ਸੀ ਸਟੇਜ ਤੇ, ਦੇਖ ਲਏ ਨਾ ਫੋਟੋ। ਇਹੋ ਜਿਹੇ ਘਟੀਆ ਕੰਮ ਕਰਦੇ ਤੁਸੀਂ, ਲੋਕਾਂ ਨੂੰ ਕਹਿੰਦੇ ਆ। ਫਿਰ 2016 ਦੇ ਵਿੱਚ ਜਦੋਂ ਹਮਲਾ ਹੋਇਆ ਪੁਲਵਾਮਾ, ਤੇ ਤੂੰ ਉੱਥੇ ਵੜੇਵੇਂ ਲੈਣ ਗਿਆ ਸੀ ਪਾਕਿਸਤਾਨ ਦੇ ਵਿੱਚ 18 'ਚ, ਤੂੰ ਕੀ ਲੈਣ ਗਿਆ ਸੀ ਉੱਥੇ? ਹੈਂ? ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ, ਤੂੰ ਗੱਲਾਂ ਕਰਦਾ ਇੱਥੇ ਬਹਿ ਕੇ ਬੰਬੇ। ਅਸ ਗੱਲ ਕੀ ਆ, ਤੁਹਾਡੇ ਤੋਂ ਜਰਿਆ ਨਹੀਂ ਜਾਂਦਾ। ਇੱਕ ਪੱਗ ਬੰਨ੍ਹਣ ਵਾਲਾ ਸਰਦਾਰ ਛੋਟੇ ਜਿਹੇ ਸ਼ਹਿਰ ਚੋਂ ਉੱਠਿਆ, ਲੁਧਿਆਣੇ ਉਹਨੇ ਗਾਣਿਆਂ ਦੀ ਤਿਆਰੀ ਕੀਤੀ ਹੈ, ਇੱਕ ਉੱਥੋਂ ਉਹ ਸਿੱਖਿਆ ਗਾਉਣਾ ਹੈ, ਤੇ ਉਹ ਕਿੱਥੋਂ ਤੱਕ ਚਲਿਆ ਗਿਆ। ਜਹਾਜ਼ ਆਪਦਾ ਖਰੀਦ ਲਿਆ ਉਹਨੇ। ਉਹਨੇ ਇੰਡੀਆ ਦਾ ਜਾਂ ਦੁਨੀਆ ਦਾ ਕਿਹੜਾ ਦੇਸ਼ ਨਹੀਂ ਜਿੱਥੇ ਉਹਨੇ ਸ਼ੋਅ ਨਹੀਂ ਲਾਇਆ। ਤੁਸੀਂ ਤਾਂ ਉਹਦੇ ਪੈਰ ਦੇ ਬਰਾਬਰ ਨਹੀਂ ਹੈਗੇ। ਗੱਲਾਂ ਕਰਦਾ। ਤੂੰ ਕਿਹੜਾ ਸਟੇਜ ਸ਼ੋਅ ਲਾਇਆ ਜਿਹਦੇ ਤੇ ਤੂੰ ਇਹ ਕਿਹਾ ਹੋਊਗਾ ਮੇਰਾ ਭਾਰਤ ਮਹਾਨ ਜਾਂ ਮੇਰਾ ਇੰਡੀਆ ਮਹਾਨ? ਤੂੰ ਦੱਸ ਦੇ। ਪਰ ਦਲਜੀਤ ਦੀ ਖਾਸੀਅਤ ਆ ਇੱਕ, ਜਿੱਥੇ ਵੀ ਸ਼ੋਅ ਲਾਉਣ ਜਾਂਦਾ ਨਾ ਉਹ ਦੁਨੀਆ ਤੇ, ਤੇ ਸਾਡੇ ਦੇਸ਼ ਦਾ ਝੰਡਾ ਉਹਦੇ ਕੋਲੇ ਹੁੰਦਾ। ਤੇ ਤੇਰੇ ਕੋਲੇ ਕੀ ਆ? ਤੇਰੇ ਕੋਲੇ ਤਾਂ ਉਹ ਉਹਦੇ ਕਹਿਣ ਨੂੰ ਫਿਲਮਾਂ 'ਚ ਇੱਕ ਦੋ ਗਾਣੇ ਕਾਹਦੇ ਆ ਗਏ, ਤੇ ਤੂੰ ਤਾਂ ਪਤਾ ਨਹੀਂ ਆਪਦੇ ਆਪ ਨੂੰ ਕੀ ਸਮਝਣ ਲੱਗ ਗਿਆ। ਤੇ ਰਹਿ ਗਿਆ ਗੁਰੂ ਰੰਧਾਵਾ, ਇਹਨੂੰ ਕੋਈ ਪੰਜਾਬ 'ਚ ਕੋਈ ਨਹੀਂ ਪੁੱਛਦਾ ਇਹਨੂੰ, ਕਈ ਵਿਆਹ ਤੇ ਕੀ ਮੇਲੇ 'ਚ ਨਹੀਂ ਲਵਾਉਂਦਾ ਇਹਨੂੰ, ਇਸ ਗੁਰੂ ਰੰਧਾਵੇ ਨੂੰ। ਤੇ ਗੱਲਾਂ ਕਰਦਾ ਵੱਡੀਆਂ ਵੱਡੀਆਂ ਕਿ ਜਿਹੜੇ ਮੁਲਕ ਦਾ ਖਾਈਏ ਉਹਨੂੰ ਕਦੇ ਨਹੀਂ ਭੰਡੀਦਾ। ਉਹਨੇ ਤਾਂ ਅੱਜ ਤੱਕ ਭੰਡਿਆ ਹੀ ਨਹੀਂ, ਉਹਦੇ ਤਾਂ ਝੰਡਾ ਪਿੱਛੇ ਹੀ ਰਹਿੰਦਾ ਏ ਹਿੰਦੁਸਤਾਨ ਦਾ। ਹੈਂ, ਤੁਸੀਂ ਕਿੱਦੋਂ ਕੁ ਚੰਗੇ ਆ ਗਏ, ਸ਼ਰਮ ਖਾਓ ਕੁਛ, ਜਾ ਕੇ ਬਹਿ ਗਏ ਇੱਥੇ ਬੰਬੇ। ਹੈਂ, ਤੁਸੀਂ ਆਪ ਤੁਹਾਨੂੰ ਇਹ ਸੀ ਵੀ ਸਾਡਾ ਨਾਂ ਹੀ ਰਵੇ, ਇੱਥੇ ਪਹੁੰਚੇ ਨਾ ਕੋਈ। ਪੰਜਾਬ ਦੇ ਵਿੱਚ ਇਹੋ ਜਿਹੇ ਕਲਾਕਾਰ ਸੀ, ਸਿੱਧੂ ਮੂਸੇ ਵਾਲੇ ਦੇ ਲੋਕ ਹਜੇ ਤੱਕ ਬਾਹਰਲੇ ਮੁਲਕਾਂ ਤੋਂ ਘਰੇ ਆਉਂਦੇ ਆ। ਤੁਸੀਂ ਉਹਦੀ ਕੀ ਰੀਸ ਕਰ ਲਓਗੇ? ਹੈਂ, ਇੱਕ ਆਹ ਗੰਜਾ ਜਿਹਾ ਪਤਾ ਨਹੀਂ ਕਿਹੜਾ ਵਿੱਚ ਇਹ ਬੋਲੀ ਜਾਂਦਾ ਜੀ। ਤੇ ਹੁਣ ਦਲੇਰ ਮਹਿੰਦੀ, ਦਲੇਰ ਮਹਿੰਦੀ ਕਬੂਤਰਬਾਜ਼ ਸੀ ਸਿਰੇ ਦਾ। ਇਹਨਾਂ ਨੇ, ਮਿੱਕੇ ਨੇ ਤੇ ਦਲੇਰ ਮਹਿੰਦੀ ਨੇ ਜਿੰਨੇ ਕਬੂਤਰ ਲਿਜਾ ਲਿਜਾ ਬਾਹਰ ਛੱਡੇ ਲੋਕ, ਜਿੰਨੇ ਬਾਹਰ, ਇਹਨਾਂ ਨੇ ਸਭ ਤੋਂ ਵੱਡੀ ਗਦਾਰੀ ਦੇਸ਼ ਨਾਲ ਇਹਨਾਂ ਦੋਨਾਂ ਭਰਾਵਾਂ ਨੇ ਕੀਤੀ ਆ। ਇੱਥੋਂ ਬੰਦੇ ਚੱਕਦੇ ਸੀ, ਨਾਲ ਆਪਦੇ ਢੋਲਕੀਆਂ ਛੈਣਿਆਂ ਦੇ ਰਲਾ ਕੇ ਉੱਥੇ ਛੱਡ ਦਿੰਦੇ ਸੀ। ਹੈਂ, ਕਿੱਡਾ ਕੁ ਤੁਸੀਂ ਚੱਜ ਦਾ ਕੰਮ ਤੁਸੀਂ ਕਿੱਡਾ ਕੁ ਕੀਤਾ ਜਿਹੜਾ ਤੁਸੀਂ ਉਹਨੂੰ ਕਹਿੰਦੇ ਹੋ? ਦਲਜੀਤ ਨੇ ਨਾਂ ਬਣਾਇਆ ਪੱਗ ਪੰਜਾਬੀ, ਪੰਜਾਬੀਅਤ ਦਾ ਤੇ ਸਾਡੇ ਦੇਸ਼ ਦਾ। ਹਰ ਇੱਕ ਦੇਸ਼ ਕਿਤੇ ਜਾਂਦਾ ਸ਼ੋਅ ਤੇ ਕੀ ਕਹਿੰਦਾ? ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ ਓਏ। ਤੁਸੀਂ ਕਦੇ ਪੰਜਾਬੀ 'ਚ ਲਫ਼ਜ਼ ਬੋਲਿਆ? ਤੁਸੀਂ ਬਾਹਰ ਜਾ ਕੇ ਕਦੇ ਕਿਹਾ ਵੀ ਅਸੀਂ ਪੰਜਾਬੀ ਹਾਂ? ਤੁਸੀਂ ਸ਼ਰਮ ਮੰਨਦੇ ਹੋ ਆਪਦੇ ਆਪ ਨੂੰ ਪੰਜਾਬੀ ਕਹਿਣ ਤੇ, ਵੀ ਅਸੀਂ ਪੰਜਾਬੀ ਨਹੀਂ ਕਹਿਣਾ ਹੈਗਾ। ਤੁਸੀਂ ਕਿਹਾ ਕਦੇ?
ਤੇ ਆ ਗੁਰੂ ਰੰਧਾਵੇ ਨੂੰ ਮੈਂ ਕਹਿਣਾ, ਤੇ ਤੈਨੂੰ ਤਾਂ ਕੋਈ ਜਾਣਦਾ ਹੀ ਨਹੀਂ ਸੀ, ਹੈਂ। ਇੱਥੇ ਵਿਆਹ ਸ਼ਾਦੀਆਂ 'ਚ ਨਹੀਂ ਤੈਨੂੰ ਲਾਉਂਦਾ ਸੀ, ਕੋਈ ਮੇਲੇ ਤੇ ਨਹੀਂ ਲਾਉਂਦਾ ਸੀ। ਤੈਨੂੰ ਤਾਂ ਸ਼ੁਕਰ ਬੱਬੂ ਮਾਨ ਦੇ ਹੱਥ ਪੈਰ ਧੋ ਧੋ ਪੀਆ ਕਰ ਬੱਬੂ ਮਾਨ ਦੇ, ਕਿ ਜਿਹਨੇ ਤੈਨੂੰ ਫਿਲਮ ਦੇ ਵਿੱਚ ਕੰਮ ਦਵਾਇਆ ਤੇ ਤੇਰੀ ਮਾੜੀ ਮੋਟੀ ਪਹਿਚਾਣ ਬਣੀ ਕਿ ਗੁਰੂ ਰੰਧਾਵਾ ਵੀ ਹੈਗਾ ਕੋਈ। ਅੱਜ ਦੇ ਕੱਲ੍ਹ ਦੇ ਤਾਂ ਜਵਾਕਾਂ ਨੂੰ ਗੁਰੂ ਰੰਧਾਵਾ ਹੀ ਨਹੀਂ ਜਾਣਦੇ, ਤੇ ਮਿੱਕੇ ਨੂੰ ਤਾਂ ਜਾਣਨਾ ਹੀ ਕੀ ਆ। ਮਿੱਕੇ ਦਾ ਜਮਾਂ ਪਿੱਟ ਗਿਆ ਸੀ, ਜਮਾਂ ਹੀ। ਇਹ ਪਿਟੇ ਹੋਏ ਕਲਾਕਾਰ ਆ, ਇਹਨਾਂ ਨੂੰ ਕੋਈ ਰਸਤਾ ਨਹੀਂ ਲੱਭਦਾ ਸੀ ਆਪਦੀ ਚੜ੍ਹਾਈ ਕਰਨ ਦਾ, ਸੋਸ਼ਲ ਮੀਡੀਆ 'ਚ ਆਉਣ ਦਾ। ਇਹਨਾਂ ਨੇ ਇੱਕ ਟ੍ਰਿਕ ਲਾਇਆ ਆਹ, ਸਭ ਤੋਂ ਵੱਡਾ ਟ੍ਰਿਕ। ਤੇ ਬੰਦਾ ਵੀ ਕਿਹੜਾ ਫੜਿਆ? Diljit DosanjhDosanjh। ਉਹ ਕਹਿੰਦੇ ਆਂਹਦੇ ਹੁੰਦੇ ਕਿ ਆਖੇ ਹੱਥ ਨਾ ਪਹੁੰਚੇ ਥੂ ਕੌੜੀ, ਹਨਾ, ਹੈਂ, ਆਖੇ ਲੂੰਬੜੀ ਛਾਲਾਂ ਮਾਰੀ ਜਾਵੇ ਤੇ ਅੰਗੂਰਾਂ ਦੇ ਗੁੱਛੇ ਤੱਕ ਪਹੁੰਚਿਆ ਨਾ ਜਾਵੇ, ਛਾਲ ਮਾਰੇ ਗੁੱਛੇ ਦੇ ਕੋਲੋਂ ਮੁੜਿਆ ਆਇਆ ਕਰੇ, ਹਨਾ। ਆਖੇ ਕੀ ਹਾਲ, ਪਹੁੰਚਿਆ ਨਹੀਂ ਜਾਂਦਾ। ਤੇ ਕਹਿੰਦੀ ਅਖੇ ਅੰਗੂਰ ਖੱਟੇ ਆ। ਲੈ ਦੱਸ, ਪਹੁੰਚਿਆ ਤੇ ਇੱਥੋਂ ਆਪ ਤੋਂ ਨਹੀਂ ਜਾਂਦਾ ਤੇ ਕਹੀ ਤੂੰ ਦਲਜੀਤ ਨੂੰ ਜਾਂਦਾ ਮਾੜਾ, ਉੱਥੋਂ ਤੱਕ ਤੂੰ ਨਹੀਂ ਪਹੁੰਚ ਹੋਇਆ। ਜਿੰਨਾ ਤੇਰੇ ਸਾਰੇ ਅੱਜ ਤੱਕ ਤੂੰ ਇੰਨੇ ਦੁਨੀਆ 'ਚ ਫੈਨ ਇਕੱਠੇ ਕੀਤੇ ਹੋਣਗੇ ਨਾ, ਓਨੇ ਉਹਦੇ ਇਕੱਲੇ ਇੱਕ ਸ਼ੋਅ ਦੇ ਵਿੱਚ ਹੁੰਦੇ ਆ। ਤੂੰ ਬੌਂਗਾ ਕਲਾਕਾਰ ਆ, ਨੱਕ 'ਚ ਬੋਲਣ ਵਾਲਾ, ਗਾੜੀ ਪੰਛਾੜੀ ਉਹ ਆ ਤੂੰ। ਉਹ ਨਹੀਂ ਹੈਗਾ ਪੰਜਾਬੀ ਆ ਗਏ ਓਏ। ਪੰਜਾਬੀ ਜਿੱਥੇ ਵੀ ਆਉਂਦੇ ਕਿੱਲਾ ਠੋਕਦੇ ਪੂਰਾ, ਜਿੱਥੇ ਵੀ ਜਾਂਦੇ। ਤੇ ਤੂੰ ਉੱਥੇ ਪਾਕਿਸਤਾਨ ਵੜੇਵੇਂ ਲੈਣ ਗਿਆ ਸੀ, ਗੱਲਾਂ ਕਰਦਾ। ਉੱਥੇ ਵੱਡੇ ਵੱਡੇ ਜਿਹੜੇ ਬਲੌਗਰ ਆ, ਉਹਨਾਂ ਨਾਲ ਫੋਟੋਆਂ ਖਿਚਾ ਕੇ ਆਇਆ ਆ ਗੁਰੂ ਰੰਧਾਵਾ। ਉਹ ਤੈਥੋਂ ਐਂ ਕੁਛ ਨਹੀਂ ਹੋਣਾ, ਰੋੜੇ ਜਿੰਨੇ ਮਰਜ਼ੀ ਮਾਰ ਲਓ, ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਮਗਰ ਜਿੰਨਾ ਮਰਜ਼ੀ ਭੌਂਕੀ ਜਾਣ, ਕੋਈ ਫਰਕ ਨਹੀਂ ਪੈਂਦਾ। ਸਾਡੀ ਸਰਕਾਰ ਆ ਇੰਡੀਆ ਦੀ, ਉਹਨੇ ਕਿਹਾ ਵਾ ਵੀ ਫਿਲਮ ਚੱਲ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਫਿਲਮ ਚੱਲੂ ਚਾਹੀਦੀ ਆ, ਵੀ ਲੋਕ ਕੁਝ ਇਹੋ ਜਿਹੀ ਗੱਲਾਂ ਕਰਦੇ। ਕਿੰਨੇ ਬੰਦੇ ਆ? ਵੱਧ ਤੋਂ ਵੱਧ ਪੰਜ ਕਿ ਛੇ ਬੰਦੇ ਆ ਮੇਰੀ ਗਿਣਤੀ 'ਚ। ਇੱਕ ਤਾਂ ਗੰਜਾ ਜਿਹਾ ਹੋ ਗਿਆ, ਚੱਲ ਦੋ ਗੰਜੇ ਲਾ ਲਓ ਤੇ ਦੋ ਆ ਲਾ ਲਓ, ਇੱਕ ਮਿੱਕਾ ਤੇ ਇੱਕ ਉਹ, ਤਿੰਨ ਚਾਰ ਬੰਦੇ ਹੀ ਆ ਸਾਰੇ। ਤੇ ਸ਼ਰਮ ਖਾਏ ਚਾਹੀਦੀ ਆ ਕੁਛ, ਮਿੱਕੇ ਨੂੰ ਖਾ ਕੇ ਇੱਥੋਂ ਦਾ ਬਦਨਾਮ ਕਰਦੇ ਆ, ਇੱਥੋਂ ਇਹਨਾਂ ਨੂੰ ਹੀ ਬਦਨਾਮ ਕਰੀ ਜਾਂਦੇ ਆ, ਅਖੇ ਮਾਫੀ ਮੰਗੇ। ਤੁਸੀਂ ਠੇਕਾ ਲੈ ਲਿਆ ਵੀ ਜਿੰਨਾ ਵੀ ਪੰਜਾਬ ਨੂੰ, ਪੰਜਾਬ ਦਾ ਬੰਦਾ ਜੇ ਮਾੜਾ ਮੋਟਾ ਆ, ਅੱਗੇ ਸਿੱਧੂ ਸੀ, ਹੈਂ, ਬੱਬੂ ਮਾਨ ਆ, ਹੋਰ ਐਡੇ ਤਗੜੇ ਤਗੜੇ ਕਈ ਕਲਾਕਾਰ ਹੈਗੇ ਆ ਜਿਨ੍ਹਾਂ ਦੇ ਦੁਨੀਆ ਦੇ ਵਿੱਚ ਨਾਂ ਗੂੰਜਦੇ ਆ। ਹੈਂ, ਤੁਸੀਂ ਹੈ ਹੀ ਕਾਹੇ ਜੋਗੇ ਨਹੀਂ, ਤੁਹਾਡਾ ਨਾ ਕਿਤੇ ਫਿਲਮ 'ਚ ਚੱਲਦਾ ਗਾਣਾ। ਤੁਸੀਂ ਤਾਂ ਤੁਹਾਡੇ ਗਾਣਿਆਂ ਦੇ, ਤੁਹਾਡੇ ਕਮੇਡੀ ਫਿਲਮਾਂ ਸੀ, ਹੈਂ, ਤੁਹਾਡੇ ਤੋਂ ਆਪਦੀਆਂ ਫਿਲਮਾਂ ਨਹੀਂ ਸਾਂਭੀਆਂ ਗਈਆਂ। ਬੰਬੇ ਵਾਲਿਆਂ ਨੂੰ ਮੈਂ ਕਹਿੰਦਾ, ਬੰਬੇ ਵਾਲਿਆਂ ਨੂੰ, ਜਿਹੜੀ ਆ ਫਿਲਮ ਸਿਟੀ ਆ, ਸਾਊਥ ਵਾਲੇ ਲੈ ਗਏ ਸਾਰਾ ਕੁਝ ਚੱਕ ਕੇ। ਤੁਹਾਡੀ ਫਿਲਮ ਨੂੰ ਦੇਖਣ ਕੋਈ ਨਹੀਂ ਜਾਂਦਾ। ਤੁਹਾਡੀ ਫਿਲਮ 'ਚ ਜਿਹੜੇ ਵੱਡੇ ਕਹਿੰਦੇ ਸੀ ਨਾ ਵੀ ਐਡੇ ਆ, ਤੁਹਾਡੇ ਕਿਤੇ ਗਾਣੇ ਗੂਣੇ ਜੇ ਮਾੜੇ ਮੋਟੇ ਪੰਜਾਬੀ, ਤੁਸੀਂ ਐਂ ਕਰੋ ਨਾ, ਪੰਜਾਬੀ 'ਚ ਗਾਣਾ ਨਾ ਗਾਓ ਹਿੰਦੀ ਫਿਲਮ 'ਚ, ਜੇ ਹਿੰਦੀ ਫਿਲਮ ਚੱਲ ਗਈ ਤਾਂ ਕਹਿ ਦੀ।
ਆ ਤੇਰਾ ਆਹ ਜਿਹੜਾ ਦਲੇਰ ਮਹਿੰਦੀ ਗੱਲ ਕਰਦਾ, ਇਹਨੇ ਜਦੋਂ ਉਹ ਅਰਜਨ ਪੰਡਤ ਫਿਲਮ ਆਈ ਸੀ ਨਾ, ਅਰਜਨ ਪੰਡਤ, ਤੇ 1 ਕਰੋੜ ਤੇ 44 ਲੱਖ ਰੁਪਈਆ ਇਹਨੇ ਕਹਿੰਦੇ ਗਾਣੇ ਦਾ ਲਿਆ ਸੀ, ਕੁੜੀਆਂ ਸ਼ਹਿਰ ਦੀਆਂ, ਹੈਂ। ਤੇ ਉਹਦੇ ਵਿੱਚ ਤੇਰਾ ਕੀ ਖਿਆਲ ਆ ਵੀ, ਨਾਲੇ ਮੇਰੀ ਗੱਲ ਸੁਣੋ, ਫਿਰ ਉਹ ਪਾਗਲਾਂ ਵਾਲੀ ਗੱਲ ਆ ਹਨਾ, ਜੇ ਫਿਲਮ ਇੱਥੇ ਇੰਡੀਆ 'ਚ ਨਹੀਂ ਲੱਗਦੀ, ਨੁਕਸਾਨ ਕਿਹਦਾ ਹੋਊ? ਪਾਕਿਸਤਾਨ 'ਚ ਫਿਲਮ ਰਿਲੀਜ਼ ਹੋਈ, 10 ਕਰੋੜ ਦਾ ਉਹ ਇੱਕ ਦਿਨ ਦੇ ਵਿੱਚ ਉਹ ਕਰ ਗਈ, ਇਕੱਠੇ ਕਰ ਗਈ 10 ਕਰੋੜ। ਤੇ ਇੰਡੀਆ ਦੇ ਵਿੱਚ ਲੱਗਦੀ ਤਾਂ ਕਿੰਨੀ ਹੁੰਦੀ ਕਮਾਈ, ਕਿਹਨੂੰ ਆਉਂਦੀ? ਉਹ ਟੈਕਸ ਨਹੀਂ ਦਿੰਦਾ ਉਹ ਦਲਜੀਤ ਇੰਡੀਆ ਨੂੰ ਟੈਕਸ ਨਹੀਂ ਦਿੰਦਾ? ਤੇ ਤੁਸੀਂ ਢੇਕੇ ਲੱਗਦੇ ਹੋ, ਤੁਸੀਂ ਗੱਲਾਂ ਕਰਦੇ ਹੋ, ਸ਼ਰਮ ਖਾਓ ਕੋ, ਤੁਹਾਡੇ ਪੱਲੇ ਕੱਖ ਨਹੀਂ, ਹੈਂ। ਤੇ ਤੁਸੀਂ ਪਿਟੇ ਹੋਏ ਕਲਾਕਾਰ ਆ, ਤੁਹਾਨੂੰ ਕੋਈ ਪੁੱਛਦਾ ਤੱਕ ਨਹੀਂ, ਹੈਂ। ਅਗਲਾ ਕਹਿੰਦਾ ਯਾਰ, ਕਹਿਣਾ ਨਹੀਂ ਚਾਹੀਦਾ ਵੀ ਐਵੇਂ ਗੰਦ 'ਚ ਰੋੜਾ ਮਾਰਾਂਗੇ, ਛੱਟੇ ਆਪਦੇ ਪੈਣਗੇ। ਤੁਸੀਂ ਗੰਦ ਹੋ, ਜੇ ਤੁਹਾਡੇ ਰੋੜਾ ਅਸੀਂ ਮਾਰਾਂਗੇ ਤਾਂ ਛੱਟੇ ਸਾਡੇ ਆਪਦੇ ਪੈਣਗੇ। ਲੋਕਾਂ ਨੇ ਉਹਨਾਂ ਸਾਰਿਆਂ ਨੇ ਕਹਿਣਾ ਵੀ ਉਹ ਤਾਂ ਜਿਹੋ ਜਿਹੇ ਹੈਗੇ ਹੈਗੇ ਪਾਗਲ, ਵੀ ਤੁਸੀਂ ਇਹਨਾਂ ਨੂੰ ਕਿਉਂ ਬੋਲੀ ਜਾਂਦੇ ਹੋ, ਹੈਂ? ਕਿਤੇ ਤੂੰ ਮੈਨੂੰ ਆ ਮਿੱਕਾ ਤੇ ਦਲੇਰ ਮਹਿੰਦੀ ਕਦੇ ਪੰਜਾਬ ਦੇ ਕਿਸੇ ਕੰਮ 'ਚ ਖੜ੍ਹੇ ਆ ਤਾਂ ਦੱਸਣ। ਕਦੇ ਕਿਸੇ ਦੇ ਆ ਇੰਨੇ ਹੜ੍ਹ ਆਉਂਦੇ ਆ, ਹੈਂ, ਇੰਨੀਆਂ ਮੀਂਹ ਹਨੇਰੀਆਂ ਆਉਂਦੀਆਂ, ਇੰਨੇ ਨੁਕਸਾਨ ਹੁੰਦੇ ਆ, ਆਹ ਕਿਸਾਨ ਅੰਦੋਲਨ ਹੋਇਆ, ਹੈਂ, ਐਡੇ ਐਡੇ ਵੱਡੇ, ਕਈ ਵਾਰੀ ਪਹਾੜਾਂ 'ਚ ਪਹਾੜ ਗਿਰ ਜਾਂਦੇ, ਕਿਤੇ ਤੁਸੀਂ ਕਿਤੇ ਲਾਇਆ ਕਿਤੇ ਕੋਈ 4 ਰੁਪਈਏ ਆਪਦੇ ਕੋਲੋਂ? ਵੱਡੇ ਬਣੇ ਫਿਰਦੇ। ਉਹ ਮਿੱਕਿਆ, ਮੇਰੀ ਗੱਲ ਸੁਣ, ਤੇ ਉਹ ਹੈਗਾ ਬੌਂਗਾ ਕਲਾਕਾਰ, ਬੌਂਗਾ ਜਿਹੜਾ ਨੱਕ 'ਚ ਬੋਲਣ ਵਾਲਾ। ਤੇ ਗੁਰੂ ਰੰਧਾਵੇ ਦਾ ਤਾਂ ਗਾਣਾ ਮੈਂ ਤਾਂ ਸੁਣਿਆ ਨਹੀਂ ਅੱਜ ਤੱਕ ਕੋਈ ਵੀ, ਤੇ ਨਾ ਮੈਂ ਮਿੱਕੇ ਦਾ ਸੁਣਿਆ। ਮਿੱਕੇ ਦਾ ਇੱਕ ਗਾਣਾ ਫਿਲਮ 'ਚ ਦੇਖਿਆ ਸੀ, ਪਤਾ ਨਹੀਂ ਕਿਹੜੀ 'ਚ ਸੀ ਉਹ, ਗਾੜੀ ਕਿ ਪਛਾੜੀ, ਬਸ ਉਹੀ ਦੇ ਸੁਣਿਆ ਮੈਂ, ਹੋਰ ਕੋਈ ਗਾਣਾ ਹੀ ਨਹੀਂ ਸੁਣਿਆ। ਤੇ ਇੱਕ ਦਲੇਰ ਮਹਿੰਦੀ ਦਾ ਸੁਣਿਆ ਸੀ, ਜਿਹੜੀਆਂ ਨੇ ਕੁੜੀ ਸ਼ਹਿਰ ਦੀਆਂ, ਉਹ ਵੀ ਅਸੀਂ ਸੰਨੀ ਦਿਓਲ ਦੀ ਫਿਲਮ ਦੇਖਣ ਗਏ ਸੀ ਤੇ ਉਹਦੇ 'ਚ ਸੀ। ਮੈਂ ਨਾ ਵੀ ਬੰਬੇ ਜਿਹੜਾ ਬੰਦਾ ਚਲਿਆ ਜਾਂਦਾ, ਉਹ ਮੁੜ ਕੇ ਪੰਜਾਬ ਨੂੰ ਤਾਂ ਐਂ ਕਹਿ ਦੂ ਵੀ ਇਹ ਤਾਂ ਪੰਜਾਬ ਤਾਂ ਸਾਡਾ ਹੈ ਹੀ ਨਹੀਂ, ਉਹ ਪਤਾ ਨਹੀਂ ਕੀ ਬਣ ਜਾਂਦਾ। ਆ ਸੰਨੀ ਦਿਓਲ ਸੀ, ਹੁਸ਼ਿਆਰਪੁਰ ਵੋਟਾਂ 'ਚ ਖੜ੍ਹ ਗਿਆ ਆਣ ਕੇ, ਮੁੜ ਕੇ ਮੂੰਹ ਨਹੀਂ ਦਿਖਾਇਆ। ਅਗਲੇ ਨੇ ਪੱਟ ਤਾ ਨਾ ਨਲਕਾ ਦੁਬਾਰਾ, ਹੁਣ ਆਵੇ ਇੱਥੇ। ਤੁਸੀਂ ਜਿੰਨੇ ਬੰਬੇ ਜਾ ਕੇ ਬਹਿੰਦੇ ਹੋ ਨਾ, ਤੁਸੀਂ ਗਦਾਰੀ ਤੁਹਾਡੇ ਖੂਨ 'ਚ ਰਲ ਜਾਂਦੀ ਹੈ ਜਦੀ। ਤਾਂ ਹੀ ਤਾਂ ਬੱਬੂ ਮਾਨ ਤੇ ਸਿੱਧੂ ਮੂਸੇਵਾਲਾ ਆਂਹਦਾ ਅਸੀਂ ਪਿੰਡ ਹੀ ਠੀਕ ਆ, ਅਸੀਂ ਨਹੀਂ ਕੁਛ ਚਾਹੁੰਦੇ। ਤੁਹਾਡੇ ਹਾਲ ਸਾਰਿਆਂ ਨੂੰ ਪਤਾ ਹੀ ਆ ਜਿਹੜੇ ਬੰਬੇ ਬੈਠੇ ਆ, ਕਿੰਨੇ ਕੁ ਤੁਹਾਡੇ ਹਾਲ। ਤੁਸੀਂ ਆਹ ਹੁਣ ਦੇਖੋ, ਤੁਹਾਡੀ ਕਿਹੜੀ ਕਿਹੜੀ ਆਉਂਦੀ ਹੈ ਹਿੰਦੀ ਫਿਲਮ? ਕਦੇ ਆਈ ਦੇਖੀ ਹੈ? ਕਦੇ ਨਹੀਂ ਆਈ ਦੇਖੀ ਗੀ। ਆਹ ਹੁਣ ਸਾਲ ਬਾਅਦ ਉਹ ਮੈਨੂੰ ਲੱਗਦਾ ਇੱਕ ਆਉਂਦੀ ਆ ਸਲਮਾਨ ਖਾਨ ਦੀ ਈਦ ਤੇ, ਤੇ ਜਾਂ ਕਿਤੇ ਅਕਸ਼ੇ ਕੁਮਾਰ ਦੀ ਆ ਜਾਂਦੀ ਆ, ਹੋਰ ਕਿਸੇ ਦੀ ਫਿਲਮ ਨਹੀਂ ਆਉਂਦੀ। ਤੁਹਾਨੂੰ ਕੋਈ ਫਿਲਮਾਂ 'ਚ ਵਾੜ ਕੇ ਨਹੀਂ ਰਾਜੀ, ਤੁਹਾਡੀਆਂ ਫਿਲਮਾਂ ਨਹੀਂ ਚੱਲਦੀਆਂ। ਹੁਣ ਤੁਸੀਂ ਪਿੱਛੇ ਪਿੱਛੇ ਉਹਨਾਂ ਦੇ ਸਾਊਥ ਵਾਲਿਆਂ ਦੇ ਮਗਰ ਗਏ ਹੋ।
ਤੁਹਾਡੀ ਫਿਲਮ ਤੁਸੀਂ ਚਲਾ ਕੇ ਦਿਖਾ ਦਿਓ ਨਾ ਬੰਬੇ 'ਚ ਆਪਦੀ, ਗਾਣਿਆਂ ਨਾਲ ਤੂੰ ਫਿਲਮ ਚਲਾ ਕੇ ਦਿਖਾ ਦੇ। ਮਿੱਕਾ ਜਿਹੜਾ ਕਹਿੰਦਾ, ਦਲਜੀਤ ਦੀ ਰੀਸ ਤੁਸੀਂ ਕਦੇ ਨਹੀਂ ਕਰ ਸਕਦੇ। ਦੁਨੀਆ ਦੇ ਵਿੱਚ ਤੂਤੀ ਬੋਲਦੀ ਆ, ਤੂਤੀ ਸਰਦਾਰ ਦੀ। ਆ ਗਏ ਹੋਏ ਪੰਜਾਬੀ, ਜਿਹਨੇ ਜੋ ਬੋਲਣਾ ਉਹਨਾਂ ਦਾ ਕਰ ਲਓ ਜਿਹੜਾ ਕੋ ਕਰਨਾ, ਅਸੀਂ ਨਹੀਂ ਕਿਸੇ ਦੇ ਥੱਲੇ ਲੱਗ ਕੇ ਚੱਲਦੇ। ਵੱਡੇ ਬਣੇ ਫਿਰਦੇ ਆ ਤੁਸੀਂ, ਨਾ ਕੋਈ ਅਕਲ ਨਹੀਂ, ਥਾਂ ਨਹੀਂ, ਚੱਕ ਕੇ ਕਰ ਦਿੰਦੇ ਮੈਸੇਜ ਹੀ ਐਂ ਜੋ। ਤੇ ਤੁਸੀਂ ਪਬਲਿਸਿਟੀ ਭਾਲਦੇ ਹੋ, ਮੈਨੂੰ ਪਤਾ ਹੁਣ ਪਬਲਿਸਿਟੀ ਆ ਤੁਹਾਨੂੰ, ਖਬਰਾਂ 'ਚ ਫਿਰਦੇ ਹੋ ਤੁਸੀਂ। ਇੱਕੋ ਹੀ ਗੱਲ, ਮੈਂ ਦੇਸ਼ ਦਾ ਰਖਵਾਲਾ, ਮੈਂ ਜਾਣਦਾ ਤੁਹਾਡੇ ਉੱਤੇ ਵੇਖ ਦੇ ਰਖਵਾਲਿਆਂ ਨੂੰ। ਆ ਮਿੱਕੇ ਨੂੰ, ਆ ਮੀਡੀਆ ਵਾਲਿਆਂ ਨੂੰ ਵੀ ਸ਼ਰਮ ਚਾਹੀਦੀ, ਇਹਨਾਂ ਨੂੰ ਸਵਾਲ ਕਰਿਆ ਕਰੋ। ਦਲੇਰ ਮਹਿੰਦੀ ਤੇ ਮਿੱਕੇ ਨੂੰ ਢੋਲਕੀਆਂ ਦੇ ਵਿੱਚ ਪਾਸਪੋਰਟ ਪਾ ਪਾ ਲੈ ਜਾਂਦੇ ਸੀ। ਕਬੂਤਰਬਾਜੀ 'ਚ ਜੇਲ੍ਹ ਵੀ ਕੱਟੀ ਸੀ ਦਲੇਰ ਮਹਿੰਦੀ ਨੇ। ਤੁਹਾਨੂੰ ਲੋਕ ਜਾਣਦੇ ਆ ਚੰਗੀ ਤਰ੍ਹਾਂ ਗਦਾਰ ਕੌਣ ਆ। ਗਦਾਰੀ ਤੁਸੀਂ ਦੇਸ਼ ਨਾਲ ਕੀਤੀ ਆ, ਸਾਡੇ ਨਾਲ। ਤੁਸੀਂ ਇੱਥੋਂ ਬੰਦੇ ਚੱਕਦੇ ਸੀ, ਬਾਹਰਲੇ ਮੁਲਕਾਂ 'ਚ ਛੱਡਦੇ। ਵੱਡੇ ਗਦਾਰ ਹੋ ਤੁਸੀਂ, ਗਦਾਰ, ਗਦਾਰ, ਗਦਾਰ। ਮਿੱਕਾ ਵੀ ਗਦਾਰ, ਦਲੇਰ ਮਹਿੰਦੀ ਵੀ ਗਦਾਰ। ਢੋਲਕੀਆਂ ਦੇ ਵਿੱਚ ਪਾਸਪੋਰਟ ਪਾ ਪਾ ਕੇ ਲੈ ਕੇ ਜਾਂਦੇ ਸੀ। ਸ਼ਰਮ ਖਾਓ ਕੋ। ਦਲਜੀਤ ਦੀ ਤਾਂ ਤੁਸੀਂ ਹੁਣ ਮੈਂ ਤੁਹਾਨੂੰ ਕੀ ਕਹਾਂ ਵੀ ਜਿੰਨੀ ਤੁਹਾਡੀ ਸਾਲ ਦੀ ਤੁਸੀਂ ਖਾਂਦੇ ਆ ਨਾ, ਸਾਲ 'ਚ ਖਾਂਦੇ ਆ, ਉਹਦਾ ਦਲਜੀਤ ਦਾ ਇੱਕ ਦਿਨ ਦਾ ਓਨਾ ਖਰਚਾ ਆਊ। ਨਾਲੇ ਲਹਿਰੀ ਬੰਦਾ ਉਹ, ਉਹਦੇ ਹੰਕਾਰ ਹੰਕੂਰ ਨਹੀਂ ਹੈਗਾ। ਤੇ ਤੇਰੇ ਵਰਗੇ ਦਾ ਇੱਕ ਗਾਣਾ ਚੱਲ ਜੇ ਤੇ ਤੂੰ ਤਾਂ ਪਤਾ ਨਹੀਂ ਕੀ ਸਮਝਣ ਲੱਗ ਗਿਆ। ਇਹ ਲੋਕਾਂ ਨੂੰ ਵੀ ਚਾਹੀਦਾ, ਇਹ ਗਿੱਦੜਾਂ ਦਾ ਗੂੰ ਪਹਾੜੀ ਚੜ੍ਹਾ ਛੱਡਿਆ ਇਹਨਾਂ ਨੇ, ਤੇ ਇਹਨਾਂ ਨੂੰ ਥੱਲੇ ਲਾਹੁਣ। ਮਾਰੀ ਜਾਂਦੇ ਬਕਵਾਸ ਆਪਦੀ। ਦੋਸਤੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ, ਚੰਗੀ ਲੱਗੀ ਤਾਂ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਤੇ ਆਹ ਤਿੰਨ ਬੰਦਿਆਂ ਦਾ ਚੇਤਾ ਰੱਖਿਓ, ਇਹ ਗਦਾਰ ਆ। ਧੰਨਵਾਦ।